ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜੋ ਜਾਣਕਾਰੀ ਹੈ ਜੀ, ਦਾਲ ਚੀਕਣਾ ਕਾਇਮ, ਸ਼ੋਰਾ ਕਾਇਮ ਦੇ ਸੰਬੰਧ ਵਿੱਚ ਜਾਣਕਾਰੀ ਹੈ ਮਿੱਤਰੋ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਲੈਣਾ ਜੀ ਦਾਲ ਚੀਕਣਾ ਇੱਕ ਤੋਲਾ, ਠੀਕ ਹੈ ਜੀ। ਉਹਨੂੰ ਮੰਨ ਲਓ ਵਜਨ ਦੇ ਵਿੱਚ ਪੂਰਾ ਹੋਵੇ, ਉੱਤੇ ਥੱਲੇ ਨਾ ਹੋਵੇ, ਵਜਨ ਦੇ ਵਿੱਚ ਪੂਰਾ ਇੱਕ ਤੋਲਾ ਹੋਵੇ ਜੀ। ਤੇ ਉਸ ਤੋਂ ਬਾਅਦ ਪੰਜ ਤੋਲੇ ਲੈਣਾ ਹੈ ਗੰਧਕ ਦਾ ਤੇਜ਼ਾਬ, ਠੀਕ ਹੈ ਜੀ। ਪੰਜ ਤੋਲੇ ਗੰਧਕ ਦਾ ਤੇਜ਼ਾਬ ਲੈਣਾ ਹੈ ਜੀ। ਗੰਧਕ ਦੇ ਤੇਜ਼ਾਬ ਦੇ ਵਿੱਚ ਇਹ ਇੱਕ ਤੋਲਾ ਜਿਹੜਾ ਦਾਲ ਚੀਕਣਾ ਹੈ ਉਹ ਪਾ ਲੈਣਾ ਜੀ, ਠੀਕ ਹੈ ਜੀ। ਗੰਧਕ ਦੇ ਤੇਜ਼ਾਬ ਵਿੱਚ ਇੱਕ ਤੋਲਾ ਦਾਲ ਚੀਕਣਾ ਪਾ ਦੇਣਾ ਤੇ ਇਹਨੂੰ ਰੱਖ ਦੇਣਾ ਜੀ ਚੌਵੀ ਘੰਟੇ ਵਾਸਤੇ। ਚੌਵੀ ਘੰਟਿਆਂ ਤੋਂ ਬਾਅਦ ਤੁਸੀਂ ਇਹਨੂੰ ਰੇਤ ਜੰਤਰ ਤੇ ਰੱਖ ਕੇ ਤੇਜ਼ਾਬ ਉਡਾ ਦੇਣਾ ਜੀ, ਖੁਸ਼ਕ ਕਰ ਦੇਣਾ ਤੇਜ਼ਾਬ, ਠੀਕ ਹੈ ਜੀ। ਜਦੋਂ ਤੁਹਾਡਾ ਤੇਜ਼ਾਬ ਖੁਸ਼ਕ ਹੋ ਜਾਏ ਤਾਂ ਤੁਸੀਂ ਸ਼ੋਰਾ ਲੈਣਾ ਜੀ, ਬੜੀਆ ਕੁਆਲਿਟੀ ਦਾ ਸ਼ੋਰਾ, ਕਲਮਾਂ ਵਾਲਾ, ਜਿਹਦੀਆਂ ਵਧੀਆ ਕਲਮਾਂ ਕੁਲਮਾਂ ਹੋਣ, ਉਹ ਸ਼ੋਰਾ ਲੈਣਾ ਜੀ। ਸੌ ਗ੍ਰਾਮ ਲੈ ਲਓ, ਡੇਢ ਸੌ ਗ੍ਰਾਮ ਤੱਕ, ਡੇਢ ਸੌ ਗ੍ਰਾਮ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ ਜੀ। ਉਹਨੂੰ ਕੜਾਹੀ 'ਚ ਪਾ ਕੇ ਪੰਘਾਰੋ, ਜਦੋਂ ਉਹ ਪਿਘਲ ਜਾਏ, ਤੇਲ ਨੁਮਾ ਹੋ ਜਾਏ, ਤਾਂ ਥੋੜ੍ਹਾ ਥੋੜ੍ਹਾ ਕਰਕੇ ਦਾਲ ਚੀਕਣਾ ਉਹਦੇ ਵਿੱਚ ਪਾ ਦਿਓ, ਠੀਕ ਹੈ ਜੀ। ਸ਼ੋਰਾ ਕਾਇਮ ਹੋ ਜਾਣਾ ਜੀ। ਉਹ ਦਾਲ ਚੀਕਣਾ ਕਾਇਮ ਹੋ ਕੇ ਆਇਆ ਉਧਰੋਂ, ਤੇ ਇੱਧਰ ਸ਼ੋਰੇ ਨੂੰ ਕਾਇਮ ਕਰ ਦੇਣਾ ਜੀ। ਅਤੇ ਬਾਕੀ ਹੁਣ ਜਿਹੜੇ ਵੀਰ ਕੀਮੀਆਂ ਦੇ ਵਿੱਚ ਨੇ, ਉਹਨਾਂ ਨੂੰ ਪਤਾ ਹੈ ਵੀ ਕਿ ਜਿਹੜਾ ਸ਼ੋਰਾ ਕਾਇਮ ਆ ਇਹ ਕੀ ਕੰਮ ਕਰਦਾ ਹੈ। ਉਹ ਬਾਕੀ ਬਣਦਾ ਕੰਮ ਹੈ ਜਿਹੜਾ ਉਹ ਕਰ ਲੈਣਗੇ ਮਿੱਤਰ ਪਿਆਰੇ, ਠੀਕ ਹੈ ਜੀ। ਇਹ ਤੀ ਛੋਟੀ ਜੀ ਜਾਣਕਾਰੀ ਭਰਾਵੋ ਸ਼ੋਰੇ ਨੂੰ ਕਾਇਮ ਕਰਨ ਦੇ ਸੰਬੰਧ ਵਿੱਚ। ਪਹਿਲਾਂ ਦਾਲ ਚੀਕਣਾ ਕਾਇਮ ਕਰਨਾ ਜੀ, ਫਿਰ ਸ਼ੋਰਾ ਕਾਇਮ ਕਰਨਾ। हाँ जी, ठीक हो गया जी। हाँ, जिन भाइयों को समझ ना आई हो उनके लिए मैं थोड़ा हिंदी में बोल देता हूँ जी। एक तोला दाल चिकना लेना है जी आपने, पाँच तोले गंधक का तेजाब लेना है। गंधक के तेजाब में एक तोला दाल चिकना डाल के इसको छोड़ देना है जी। चौबीस घंटे के लिए छोड़ दें कम से कम। चौबीस घंटे के बाद इसमें आप उड़ा दें जी, रेत यंत्र पे रख के गंधक का तेजाब उड़ा दें। जब तेजाब उड़ जाए जी, डेढ़ सौ ग्राम कलमी शोरा कड़ाही में गलाएं। जब वो गल जाए, तेल नुमा हो जाए, तो थोड़ा थोड़ा करके ये दाल चिकना उस शोरे में डाल दें जी। ठीक है जी, शोरा कायम, दाल चिकना कायम। आगे जो कीमिया का जानते हैं जी, पुठा सीधा, वो निकल जाएंगे कि शोरा क्या पकाता है जी। वो भली प्रकार जानते हैं जो इस दौड़ में लगे हुए हैं जी बंदे। ठीक है जी, ये छोटी सी जानकारी थी ਭਰਾਵੋ, आप दोस्तों मित्रों के सन्मुख पेश किया है जी इसको। छोटी जानकारी थी जी, ये अपनी दाल चिकना वगैरह था जो वो कायम करने का और आगे इस शोरा कायम करने का। ठीक है जी, इससे कोई भी वीर काम लेना चाहता है तो ले लें और नहीं लेना चाहता है तो ना सही। आ, कौन सी जोर जबरदस्ती है? ठीक है ना जी। आ जुमलेबाजी हमको ज़्यादा नहीं आती जी। इनको जानकारी अच्छी लगे रिस्पेक्ट करें, जिनको ना लगे छोड़े जी, और बथेरे चैनल हैं, वहाँ देखें। ठीक है जी, ਸਤਿ ਸ਼੍ਰੀ ਅਕਾਲ ਮਿੱਤਰੋ। और जी शुक्रिया।